ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਸੀਗੇ ਜਾਰਜ ਟਾਊਨ ਘੁੰਮਣ। ਘੁੰਮਣ ਨਹੀਂ, ਖੈਰ ਇੱਥੇ ਦਵਾਈ ਲੈਣ ਆਏ ਸੀ ਭੈਣ ਜਿਨ੍ਹਾਂ ਦੇ ਹਰਲੀਨ ਰਹਿੰਦੀ ਹੈਗੀ, ਤੇ ਉਹਨਾਂ ਨੇ ਉਹ ਬੇਟਾ ਨਾ ਜਿਹੜਾ ਉਹਨਾਂ ਦਾ ਕਰਤਾਰ, ਉਹਦੀ ਦਵਾਈ ਦਵਾਉਣੀ ਸੀ ਉਹਨੂੰ। ਉਹ ਇੱਥੇ ਸਾਹਮਣੇ ਦਵਾਈ ਲੈਣ ਆਏ ਹੋਏ ਨੇ, ਆ ਪਿੱਛੇ ਹੀ ਆ। ਆਹ ਦੇਖੋ, ਆਹ ਕਲੀਨਿਕ ਆ, ਇੱਥੇ ਦਵਾਈ ਲੈਣ ਆਏ ਸੀ ਉਹ। ਇਹ ਵਧੀਆ ਥੋੜ੍ਹਾ ਜਿਹਾ ਤੰਗ ਜਿਹਾ ਇਹ ਏਰੀਆ ਦੇਖਣ ਨੂੰ, ਪਤਾ ਨਹੀਂ ਅਸੀਂ ਜਿੱਥੇ ਆਏ ਆ ਤਾਂ ਤੰਗ ਲੱਗ ਰਿਹਾ, ਇੱਧਰ ਅੰਦਰ ਜੇ ਨੂੰ ਆ ਗਏ ਆ। ਪਰ ਐਂ ਵੀ ਇੱਥੇ ਪਾਰਕਿੰਗ ਦੀ ਫੈਸਿਲਿਟੀ ਹਰ ਜਗ੍ਹਾ ਤੇ ਹੈਗੀ ਹੈਗੀ, ਐ ਨਹੀਂ ਹੈਗਾ ਵੀ ਪਾਰਕਿੰਗ ਦਾ ਕੋਈ ਔਖਾ ਹੋਊਗਾ, ਪਾਰਕਿੰਗ ਪਹਿਲਾਂ ਹਰ ਪਾਸੇ। ਹਾਂਜੀ, ਅੱਜ ਪਹੁੰਚ ਗਏ ਅਸੀਂ ਵਿਨਰਜ਼ ਵਾਲਿਆਂ ਦੇ, ਦੇਖਦੇ ਹਾਂ ਕੀ ਮਿਲਦਾ ਇੱਥੋਂ। ਇਹਨਾਂ ਨੇ ਵੀ ਸਮਾਨ ਲੈਣਾ ਸੀ, ਦੀਦੀ ਹੁਣਾਂ ਨੇ, ਆਂਟੀ ਹੁਣਾਂ ਨੇ। ਸਟੋਰ 'ਚ ਪਹੁੰਚ ਗਏ, ਸਟੋਰ ਕਾਫੀ ਵੱਡਾ।
ਕਰਤਾਰ ਆ ਜਾ।
ਆਉਂਦਾ। ਭੁੱਖ ਲੱਗੀ ਤੈਨੂੰ ਕਰਤਾਰ? ਉਹ ਬਹਿ ਗਿਆ, ਥੱਕ ਵੀ ਬਾਹਲੀ ਛੇਤੀ ਜਾਂਦਾ ਤੂੰ, ਹੈਂ? ਬਹਿ ਜਾ ਪਿੱਛੇ ਹੋ ਕੇ। ਥੱਕ ਗਿਆ ਹੈਂ ਕਰਤਾਰ?
ਸੇਵ ਕਰਕੇ ਬੈਠਾ ਹੈ।
ਅੱਛਾ, ਸੇਵ ਕਰਕੇ ਬੈਠ ਗਿਆ। ਠੀਕ ਆ, ਠੀਕ ਆ, ਖਾ ਲਾ ਬਹਿ ਕੇ ਆਰਾਮ ਨਾਲ। ਚਲੋ ਹੁਣ, ਤੁਸੀਂ ਤਾਂ ਨਿਕਲਦੇ ਹੀ ਨਹੀਂ ਹੈਗੇ ਜੀ। ਉਹ ਆ ਰਹੇ ਨੇਗੇ।
ਉਹ ਤਾਂ ਗਏ, ਹਰਲੀਨ ਰਹਿ ਗਈ ਪਿੱਛੇ।
ਹਰਲੀਨ ਰਹਿ ਗਈ ਪਿੱਛੇ। ਉਹ ਕਿੱਥੇ, ਗੱਡੀ ਚਲੇ ਗਏ?
ਕੰਮ ਤੇ ਵੀ ਜਾਣਾ।
ਹਾਂ, ਟਾਈਮ ਹੋ ਗਿਆ ਨਾ। ਅੱਜ ਮੌਸਮ ਠੀਕ ਆ ਨਾ, ਨਹੀਂ ਤਾਂ ਦੋ ਦਿਨ ਆਪਾਂ ਪੂਰੇ ਰੜੇ ਆ ਗਰਮੀ 'ਚ ਨਾ, ਦੁਪਹਿਰੇ ਕੀ ਸ਼ਾਮ ਤੱਕ 7 ਵਜੇ ਤੱਕ ਵੀ ਬਾਹਰ ਨਹੀਂ ਜਾ ਹੁੰਦਾ ਸੀਗਾ।
ਗਰਮੀ ਪਈ ਹੈ। ਦੋ ਦਿਨ ਗਰਮੀ ਪਈ ਹੈ ਪੂਰੀ।
ਹਾਂ, ਹੁਣ ਸਹੀ ਹੋ ਗਿਆ। ਲਓ ਜੀ, ਕੌਫੀ ਆ ਗਈ। ਹੈਂ? ਕੌਫੀ ਤਾਂ ਪੀਣੀ ਫਿਰ ਜ਼ਰੂਰੀ ਆ ਥੋੜ੍ਹੇ ਥੋੜ੍ਹੇ ਟਾਈਮ ਬਾਅਦ। ਕਿਉਂ ਬਲਜਿੰਦਰ?
ਫੜੋ, ਫੜੋ, ਕੌਫੀ ਫੜੋ।
ਹਾਂਜੀ, ਘਰੇ ਆ ਗਏ ਸੀਗੇ। ਹੁਣ ਬਣਾਵਾਂਗੇ ਅਸੀਂ ਆਲੂ ਵਾਲੇ ਪਰੌਂਠੇ। ਆਲੂ ਵਾਲੇ ਪਰੌਂਠੇ, ਬਲਜਿੰਦਰ?
ਆਲੂ ਦੇ ਪਰੌਂਠੇ।
ਮਿਰਚਾਂ ਕੱਟੂੰਗਾ ਮੈਂ ਬਰੀਕ ਬਰੀਕ।
ਮਿਰਚਾਂ ਕੱਟੂਗਾ ਮੈਂ।
ਨਹੀਂ, ਮੈਂ ਕੱਟੂੰਗਾ।
ਮੈਂ ਕੱਟੂਗਾ।
ਪਰੌਂਠੇ ਬਣਾਉਂਗੇ ਤੁਸੀਂ।
ਹੈਗਾ?
ਕੱਢੋ ਥੋੜਾ ਜਿਹਾ, ਫਿਰ ਮੈਂ ਰੱਖਿਆ ਹੋਇਆ।
ਧਨੀਆ ਹੈਗਾ, ਵਧੀਆ ਪਿਆ।
ਹਰਲੀਨ ਕੌਰ ਨੇ ਆ ਕੇ ਪਰਸ ਨਹੀਂ ਲਾਹਿਆ। ਹੈ ਹਰਲੀਨ?
ਮੈਂ ਹੀ ਆਈ ਜਾਊਂਗੀ।
ਇੱਧਰ ਕਰ ਮੂੰਹ ਕਰ। ਮੂੰਹ ਜਾ ਇੱਧਰ। ਕੂੜਾ ਸਿੱਟ ਦੇ ਵਿੱਚ ਹੁਣ ਚੱਕ ਕੇ।
ਪਿਆਜ਼ ਇੱਕੋ ਹੀ ਪੈਣਾ?
ਪਿਆਜ਼ ਲਿਆਉਣ ਵਾਲੇ ਆ।
ਨਹੀਂ, ਇੱਕੋ ਹੀ ਪਾਊਗਾ।
ਲਿਆਉਣ ਵਾਲੇ ਨਹੀਂ।
ਲੈ ਆ ਜਾ ਕੇ। ਕੀ ਲਿਆਉਣਾ ਤੂੰ?
ਤੈਨੂੰ ਫਿਰ ਦੱਸੀ ਅਸੀਂ। ਸੋ ਥੋੜੀ ਚੀਜ਼ਾਂ।
ਲਿਆ ਕੇ ਕਰਾਂਗੇ, ਇਹਨਾਂ ਦਾ ਬਣਾਉਣਾ ਨਹੀਂ ਹੈਗਾ ਮੈਨੂੰ ਲੱਗਦਾ। ਇਹ ਬਣਾਊਗੀ ਹਰਲੀਨ, ਬਣਾਇਆ ਕਰੀ ਹੁਣ।
ਨਹੀਂ, ਜਿਵੇਂ ਪਿਆਜ਼ ਲਿਆ ਕੇ ਥੋੜੇ ਜਿਹੇ, ਦੋ ਕੁ।
ਤੇ ਮੇਮ ਸਾਹਿਬ, ਆ ਬਟੂਆ ਲਾ ਦੇ ਹੁਣ, ਪਰਸ ਟੰਗੀ ਫਿਰਦੀ ਹੈਗੀ।
ਬਟੂਆ। ਪੁਰਾਣੀਆਂ ਬੁੜੀਆਂ ਨਹੀਂ ਹੁੰਦੀਆਂ ਬਟੂਆ।
ਹਾਂ, ਬਟੂਆ। ਅੱਜ ਤਾਂ ਮਸਾਲੇ ਉੱਤੇ
ਨਾਲੇ ਬੇਸਣ ਸੀਗਾ।
ਮੈਂ ਕੱਪੜੇ ਸਾਂਭਦੀ ਹਾਂ, ਸਾਈਡ ਹੋ।
ਬਣਾ ਲੈਂਦੇ ਆ, ਉੱਤੇ ਬਣਾ ਲਓ।
ਹੈ।
ਲਓ ਜੀ, ਤਵਾ ਹੋ ਗਿਆ ਗਰਮ। ਪਹਿਲਾ ਪਰੌਂਠਾ ਮੇਰਾ। ਇੰਨੇ ਕੁ ਸਵਾਦ ਹੁੰਦੇ ਆ ਵੀ ਤੁਸੀਂ ਨਹੀਂ ਖਾ ਜਾਓ ਚਾਹੇ ਦੀ ਬਿਨਾਂ ਦਹੀਂ ਦੁਹੀਂ ਦੇ। ਪਰੌਂਠੇ ਬਣ ਗਏ, ਮੱਖਣ ਨਾਲ ਖਾਵਾਂਗੇ, ਨਾਲ ਬਣਾ ਲਈ ਚਾਹ, ਕਿਉਂਕਿ ਦਹੀਂ ਹੈ ਨਹੀਂ ਸੀਗਾ। ਦਹੀਂ ਲਿਆਵਾਂਗੇ ਅੱਜ, ਚਾਹ ਨਾਲ ਖਾਵਾਂਗੇ ਪਰੌਂਠੇ।
ਚਾਹ ਨਾ ਖਾਵਾਂ। ਪਰੌਂਠੇ
ਕਰਤਾਰ, ਕਰਤਾਰ ਪਰੌਂਠੇ ਖਾਂਦੇ ਹੀ ਤੈਂ? ਕੀ ਖਾ ਕੇ ਆਇਆ ਤੂੰ ਫਿਰ? ਤੂੰ ਪੌਪਕਾਰਨ?
ਹਾਂ, ਕੱਲੀ ਪੌਪਕਾਰਨ ਖਾਈ ਜਾਂਦਾ ਹੈ।
ਅੱਛਾ ਅੱਛਾ। ਧੂੰਆਂ ਬਹੁਤ ਹੋ ਜਾਂਦਾ ਇੱਥੇ, ਕਿਉਂਕਿ ਆਹ ਚਿਮਨੀ ਕੰਮ ਨਹੀਂ ਕਰਦੀ।
ਪਰੌਂਠੇ ਸਾਡੇ ਵੀ ਖਾ,
ਪਹਿਲਾਂ ਵੀ ਗੱਲ ਕੀਤੀ ਸੀ ਮੈਂ, ਬਲਜਿੰਦਰ ਕੋਲ ਵਾਰੀ ਵਾਰੀ ਇੱਕੋ ਹੀ ਗੱਲ ਕਰੀ ਜਾਂਦੇ ਨੇ ਚਿਮਨੀ ਦੀ।
ਪਰੌਂਠੇ ਸਾਡੇ ਖਾਣ ਵਾਸਤੇ ਬਣ ਗਏ ਨੇ ਤੇ ਇਧਰ ਹਰਲੀਨ ਦੇ ਫਰੈਂਡ ਨੂੰ ਦੇਣੀ ਆ, ਹਰਲੀਨ ਦੇ ਫਰੈਂਡ ਨੇ ਲੈਣੇ ਆ ਤੇ ਹਰਲੀਨ ਉਹ ਮੰਗਦੀ ਸੀ ਤੇ ਉਹਨੂੰ ਦੇਣੇ ਨੇ, ਉਹ ਬਣ ਗਏ।
ਪੈਕ ਕਰਕੇ ਰੱਖਤੇ।
ਕਿਉਂਕਿ ਹਰਲੀਨ ਨੇ ਕਹਿਤਾ ਵੀ ਮੰਮਾ ਆਲੂ ਦੇ ਪਰੌਂਠੇ ਵਧੀਆ ਬਣਾਉਂਦੇ ਨੇ ਤੇ ਉਹ ਕਹਿੰਦਾ ਸਾਨੂੰ ਵੀ ਖਵਾ। ਫਿਰ ਗੁਰਪਿੰਦਰ ਕਹਿੰਦੀ ਮੈਨੂੰ ਵੀ ਖਵਾ ਦਿਓ। ਸਾਰਿਆਂ ਨੇ ਖਾ ਲਏ, ਵਧੀਆ ਹੋ ਗਿਆ, ਸਭ ਨੂੰ ਆ ਗਏ। ਚਲੋ ਚਾਹ ਬਣ ਗਈ, ਚਲੋ ਚੱਲੀਏ ਹੁਣ।
ਪਰੌਂਠੇ ਦੱਸੋ ਮੇਰੇ ਬਣਾਏ ਕਿਹੋ ਜਿਹੇ ਨੇ?
ਤੁਹਾਡੇ ਬਣਾਏ ਪਰਾਂਠੇ ਵਧੀਆ ਟੇਸਟੀ ਹੈ।
ਕਿੰਨੇ ਕੁ?
ਤੁਹਾਡੇ ਬਣਾਏ।
ਹਾਂ, ਮੇਰੇ ਬਣਾਏ ਹੋਏ। ਇਹ ਨਹੀਂ ਖਾਣਾ ਮੈਂ ਮੱਚਿਆ ਹੋਇਆ।
ਰਾੜੇ ਕੇ ਉੱਥੇ ਭਾਈ ਗੈਸ ਤੇ ਚੱਲਦਾ। ਵੱਡੇ ਬੰਦੇ ਨੂੰ ਦੋ, ਛੋਟੇ ਨੂੰ।
ਮੈਂ ਵੱਡਾ।
ਮੋਟੇ ਬੰਦੇ ਨੂੰ, ਮੋਟੇ ਬੰਦੇ ਨੂੰ ਦੋ।
ਇਹਦਾ ਕਮੈਂਟ 'ਚ ਹੀ ਪਤਾ ਲੱਗੂ ਮੋਟਾ ਕੌਣ ਆ ਘਰੇ।
ਮੋਟੇ ਕਮਲਜੀਤ ਸਿੰਘ।
ਕਮੈਂਟਾਂ 'ਚ ਹੀ ਪਤਾ ਲੱਗਣਾ ਇਹਦਾ ਮੋਟਾ ਕੌਣ ਆ।
ਕਮੈਂਟ ਵਾਲੇ ਸਾਰੇ ਵਧੀਆ ਕਮੈਂਟ ਕਰਨਗੇ, ਮੇਰੇ ਹੱਕ 'ਚ ਹੀ ਕਰਨਗੇ।
ਠੀਕ, ਚਲੋ ਠੀਕ ਆ ਜੀ, ਹੁਣ ਮਿਲਦੇ ਆ ਫਿਰ ਅਗਲੀ ਵੀਡੀਓ 'ਚ। ਤੇ ਕਮੈਂਟ ਕਰੋ ਵਧੀਆ ਵਧੀਆ ਜੇ। ਸਾਨੂੰ ਕਮੈਂਟ ਬਹੁਤ ਘੱਟ ਆਉਂਦੇ ਆ, ਪਤਾ ਨਹੀਂ ਗੱਲ ਆ, ਪਤਾ ਨਹੀਂ ਸਾਡੀ ਵੀਡੀਓ 'ਚ ਕਮੈਂਟ ਵਾਲੀ ਗੱਲ ਨਹੀਂ ਹੁੰਦੀ ਕੋਈ, ਸਮਝ ਨਹੀਂ ਲੱਗਦੀ ਹੈ ਨਾ। ਘੱਟੋ ਘੱਟ ਐਂ ਦੱਸ ਦਿਓ ਕਮੈਂਟ ਕਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਰਲੀਨ ਚਲੀ ਗਈ ਕੰਮ ਤੇ, ਟਾਈਮ ਹੋ ਗਿਆ 5 ਵਜੇ ਦਾ ਤੇ ਅਸੀਂ ਚੱਲੇ ਹਾਂ ਅੱਜ ਗੁਰਦੁਆਰਾ ਸਾਹਿਬ ਭੈਣ ਹੋਣਾ ਨਾਲ, ਨਾਲ ਆਂਟੀ ਜਾਣਗੇ, ਨਾਲ ਕਰਤਾਰ ਜਾਊਗਾ। ਕਰਤਾਰ ਹੁਣ ਖਾ ਰਿਹਾ ਬੈਠਾ, ਇਹਨੂੰ ਭੁੱਖ ਲੱਗੀ ਹੋਈ ਹੈਗੀ ਸ਼ਾਮ ਦੀ, ਹਨਾ।
ਭੁੱਖ ਬੜੀ ਲੱਗਦੀ ਹੈ।
ਖਾ ਲਾ ਖਾ ਲਾ, ਪਟਕਾ ਬੰਨਣਾ ਫਿਰ ਆਪਾਂ, ਸ਼ਾਬਾਸ਼, ਛੇਤੀ ਕਰ। ਲਓ ਜੀ, ਘਰੇ ਆ ਗਏ, ਹੁਣ ਬਣਾਉਣੇ ਚਾਹ। ਬਲਜਿੰਦਰ ਨੇ ਧਰ ਲਈ ਕੈੜੀ ਦੀ ਚਾਹ ਬਣਾ ਲਾ ਬਲਜਿੰਦਰ। ਹੁਣ ਚਾਹ ਪੀ ਕੇ ਫਿਰ ਸੌਂ ਜਾਈਏ 10-10 ਮਿੰਟ ਹੁਣ।
ਇਹ ਸੌਣ ਦੀ ਬਹੁਤ ਖਾਣੀ ਨੇ।
ਨਾ ਸਾਰਾ ਦਿਨ ਹੁਣ ਬੱਸ ਹੋਈ ਪਈ ਆ, ਸਵੇਰ ਦੇ ਇਹੀ ਕੰਮ ਤੇ ਆ।
ਨੀ ਫਿਰ ਬਸ ਹੋ ਗਈ, ਨੀਂਦ ਤਾਂ ਨਹੀਂ ਆ ਰਹੀ?
ਮੈਨੂੰ ਤਾਂ ਆ ਰਹੀ ਹੈਗੀ।
ਚਾਰ ਦਿਨ ਰਹੇ, ਕੁੜੀ ਨਾਲ ਗੱਲਾਂ ਕਰ ਲੋ।
ਫਿਰ ਜਾ ਕੇ ਸੌਣਾ ਹੀ ਆ ਉੱਥੇ।
ਸਹੀ ਗੱਲ ਆ।
ਹੁਣ ਇਹਦੇ ਨਾਲ ਗੱਲਾਂ ਬਾਤਾਂ ਕਰ ਲਓ 4 ਦਿਨ।
ਇੰਡੀਆ।
ਆ ਬਾਹਰ ਜਾ ਕੇ ਉੱਧਰ ਜਾ ਕੇ ਸੌਣਾ ਹੀ ਆ।
ਹਾਂ, ਸਹੀ ਗੱਲ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਚੱਲੇ ਹਾਂ ਅਸੀਂ, ਹਰਲੀਨ ਕਿੱਥੇ ਚੱਲੇ ਆ?
ਚਿੰਗੂਜ਼ੀ ਪਾਰਕ।
ਚਿੰਗੂਜ਼ੀ ਪਾਰਕ।
ਅਸੀਂ ਨਹੀਂ ਜਾ ਰਹੇ, ਤੁਸੀਂ ਜਾ ਰਹੇ ਹੋ।
ਮੈਂ ਜਾ ਰਿਹਾ, ਚਲੋ ਠੀਕ ਆ।
ਇਹ ਸਾਡੇ ਮਗਰ ਪਏ ਹੋਏ ਆ।
ਤੇ ਮੇਰੇ ਕਜ਼ਨ ਨੇ ਦੱਸਿਆ ਸੀ, ਉਹਨੇ ਬਾਹਲੀ ਤਾਰੀਫ ਕਰਤੀ ਕੋਈ ਜ਼ਿਆਦਾ ਹੀ, ਇਹ ਮੰਨਦੇ ਨਹੀਂ, ਕਹਿੰਦੇ ਕੁਝ ਨਹੀਂ ਹੋਣਾ ਉੱਥੇ। ਉਹ ਕਹਿੰਦਾ YouTube ਤੇ ਦੇਖ ਚੈੱਕ ਕਰਕੇ। ਮੈਂ ਕਿਹਾ ਚਲੋ ਦੇਖ ਲੈਂਦੇ ਆਗੇ, ਜਾਈ ਜਾਂਦੇ ਹਾਂ, ਸਾਡੇ ਕੋਲ ਟਾਈਮ ਵੀ ਸੀਗਾ ਅੱਜ।
ਉਹਨੇ ਮਗਰ ਪਾਤਾ।
ਤੇ ਮਗਰ ਬਾਤ ਆ।
ਬੱਚਿਆਂ ਨੂੰ ਸਾਡੇ ਮਗਰ ਪਾਤਾ ਉਹਨੇ। ਸਾਨੂੰ ਹੁਣ ਲੈ ਕੇ ਜਾਣਾ ਪਿਆ। ਸਾਡੇ ਘਰੇ ਭਾਂਡੇ ਧੋਣ ਵਾਲੇ ਪਏ ਆ, ਸਬਜ਼ੀ ਬਣਾਉਣ ਵਾਲੀ ਪਈ ਸੀ, ਰੋਣ ਲੱਗ ਗਏ। ਫਿਰ ਅਸੀਂ ਲੈ ਕੇ ਇਹਨਾਂ ਨੂੰ ਨਿਕਲੇ। ਹਨਾ ਹਰਲੀਨ, ਆਪਾਂ ਰੋਣ ਲੱਗ ਗਏ।
ਗੱਲਾਂ ਸੁਣ ਲਓ ਇਹਨਾਂ ਦੀਆਂ।
ਸਹੀ ਗੱਲ ਆ।
ਮੈਂ ਪਾਰਕ ਜਾਣਾ।
ਅੱਗੇ ਆਹ ਪਾਰਕ ਜਾਣਾ ਨੇ ਪਿੱਛੇ ਜਿਹੜਾ। ਹਾਂਜੀ, ਚਿੰਗੂਜ਼ੀ ਪਾਰਕ ਪਹੁੰਚ ਗਏ ਜੀ ਅਸੀਂ।
ਇਹ ਬੈਠਾ ਨਹੀਂ ਬਹਿ ਜਾ।
ਤੇ ਬੱਚਿਆਂ ਦਾ ਜ਼ਿਆਦਾ ਇੱਥੇ ਸਮਾਨ। ਆਹ ਦੇਖੋ, ਝੂਲੇ ਝਾਲੇ ਬੱਚਿਆਂ ਦੇ ਜ਼ਿਆਦਾ ਲੱਗੇ ਹੋਏ ਹੈਗੇ।
ਨਿੱਕਾ ਨਿੱਕਾ ਪਿਆਰਾ ਪਿਆਰਾ ਬੱਚਾ।
ਹਰਲੀਨ ਲੱਗੀ ਪੀਂਘ ਝੂਟਣ,
ਹਾਂ ਤੇ
ਬਲਜਿੰਦਰ ਉਹਦੀ ਵੀਡੀਓ ਬਣਾਉਣ ਲੱਗੀ ਖੜ ਕੇ।
ਨਹੀਂ ਜੇ ਲਿਆ ਉਹਨੂੰ ਬਾਹੂ ਹੋਰ ਪਾਸੇ
ਬਲਜਿੰਦਰ ਥੱਕਦੀ ਬਾਹਲੀ ਛੇਤੀ ਆ, ਮਿੰਟ 'ਚ ਬਹਿ ਜਾਂਦੀ ਹੈਗੀ।
ਫੋਟੋ ਖਿੱਚ ਦੋ।
ਫੋਟੋ ਖਿੱਚਾਂ? ਖਿੱਚਦੀ। ਹਰਲੀਨ ਤੇ ਬਲਜਿੰਦਰ ਆਈਸਕ੍ਰੀਮ ਲੈ ਕੇ ਆਉਣਗੀਆਂ, ਉੱਥੇ ਲੱਗ ਗਈਆਂ ਲਾਈਨ 'ਚ। ਉਹ ਗਰਿਆ ਗ੍ਰੀਨ ਟੌਪ ਪਾ ਕੇ ਬਲਜਿੰਦਰ। ਇੱਧਰ ਲੇਕ ਆ ਨਾਲ ਹੀ, ਇੱਧਰ ਨਹਾਉਣ ਲਈ ਬਣਾਇਆ ਹੋਇਆ ਬੱਚਿਆਂ ਨੂੰ। ਉਹ ਉੱਥੇ ਬੱਚੇ ਨਹਾਉਂਦੇ ਆ ਜਾ ਕੇ, ਉੱਥੇ ਫੁਹਾਰੇ ਜਿਹੇ ਚੱਲਦੇ ਆ, ਫਾਊਂਟੇਨਸ, ਉੱਥੇ ਨਹਾਉਂਦੇ ਆ ਬੱਚੇ ਸਾਰੇ। ਲੈ ਹੁਣ ਤੂੰ ਤੇਰੀ ਹਰਲੀਨ ਆਈਸਕ੍ਰੀਮ ਕਿੱਥੇ ਆ? ਆ ਲਓ ਜੀ, ਆਈਸਕ੍ਰੀਮ ਖਾ ਲਓ। ਲੈ
ਕੈਮਰੇ ਮੂਹਰੇ ਇੰਨੇ ਪਿਆਰ ਨਾਲ ਬੋਲਦੇ ਹੋ ਨਹੀਂ।
ਆ ਲੈ ਫੜ, ਢਹਿ ਜਾਣੀ ਆ ਕੁਲਫੀ ਖਾ ਲਾ।
ਹਾਏ ਹਾਏ।
ਹੁਣ ਠੀਕ ਆ, ਫੜ,
ਹਲੀ ਨਹੀਂ ਬੋਲਣ ਦਿੰਦੀ ਇਹਨਾਂ ਨੂੰ ਐ।
ਢਹਿ ਜਾਣੀ ਕੁਲਫੀ ਖਾ ਲਾ।
ਤੁਰ ਤੁਰ ਕੇ ਖਾਂਦੇ ਆ, ਚਲੋ ਕੀ ਬਣਾ।
ਆ ਪਿਘਲ ਜਾਣੀ ਆ ਸਾਰੀ। ਹਾਂਜੀ, ਚਿੰਗੂਜ਼ੀ ਪਾਰਕ ਤੋਂ ਆ ਗਏ ਸੀਗੇ ਤੇ ਹੁਣ ਅਸੀਂ ਹੱਸੀ ਜਾਂਦੇ ਨੇ ਦੋਨੇ ਮਾਵਾਂ ਧੀਆਂ ਨੂੰ, ਕੋਈ ਕੰਮ ਨਹੀਂ ਹੈਗਾ ਇਹਨਾਂ ਨੂੰ ਹੈਂ। ਹੁਣ ਅਸੀਂ ਗੇੜਾ ਕੱਢਣ ਆ ਗਏ ਕਿਉਂਕਿ ਉੱਥੇ ਆਈਸਕ੍ਰੀਮ ਖਾਧੀ ਸੀ। ਰੋਟੀ ਤੇ ਅੱਜ ਕੋਈ ਸਲਾਹ ਨਹੀਂ ਹੈਗੀ ਬਿਲਕੁਲ ਵੀ। ਦੁੱਧ ਪੀ ਲਾਂਗੇ ਅੱਜ ਇੱਕ ਇੱਕ ਗਲਾਸੀ। ਹੈਗਾ ਦੁੱਧ ਪਿਆ ਥੋੜਾ ਬਹੁਤ?
ਨਾ।
ਚਲ ਮੇਰੇ ਜੋਗਾ ਤਾਂ ਹੋਊਗਾ ਹੀ, ਮੈਨੂੰ ਦੇ ਦਿਓ।
ਹੈ ਨਹੀਂ ਤੁਹਾਡੇ ਜੋਗਾ, ਸਾਡੇ ਜੋਗਾ ਭਲਾ ਹੋਵੇ, ਤੁਹਾਡੇ ਜੋਗਾ ਜਮਾ ਹੀ ਹੈ ਨਹੀਂ।
ਅੱਛਾ, ਮੇਰੇ ਜੋਗਾ ਹੈ ਨਹੀਂਗਾ।
ਸ਼ੇਕ ਵੀ ਨਾ, ਸਟ੍ਰਾਬੇਰੀ ਸ਼ੇਕ, ਬਨਾਨਾ ਸ਼ੇਕ ਬਣਾ ਕੇ ਦਵਾਂ?
ਸਟ੍ਰਾਬੇਰੀ ਸ਼ੇਕ ਹੈ ਨਹੀਂ ਆਪਣੇ ਕੋਲ।
ਲੈ ਆਉਣੇ
ਚੱਲ ਸਟ੍ਰਾਬੇਰੀ ਸ਼ੇਕ ਵੀ ਮੰਗੇ ਹਲੀਨ।
ਉਹ ਕੌਣ ਬਣਾਊਗਾ? ਸਟ੍ਰਾਬੇਰੀ ਹੋਣੀ ਨਹੀਂ ਆਪਣੇ ਕੋਲੇ।
ਲਿਆਵਾਂਗੇ ਆਪਾਂ
ਆਪਾਂ, ਲੈ ਆਉਣੇ ਆ।
ਕਿੱਥੋਂ?
ਇੱਥੋਂ ਸਾਹਮਣੇ।
ਫਿਰ ਹੁਣੇ ਹੁਣੇ ਲੈ ਲਾਂਗੇ ਆਪਾਂ ਜਾ ਕੇ।
ਚਲੋ।
ਚਲੋ।
ਮੇਰਾ ਤਾਂ ਫਿਰ ਆਪਾਂ ਕਾਫੀ ਪੀ ਲੈਂਦੇ, ਰਹਿਣ ਦੋ।
ਨਹੀਂ, 9:17 ਹੋ ਗਏ, 10 ਵਜੇ ਬੰਦ ਹੋ ਜਾਣਾ, ਭੱਜੋ।
ਹੈਂ? ਚਲੋ ਚਲੋ ਫਿਰ ਸਪੀਡ
ਉਹ ਤਾਂ ਕਹਿੰਦੇ 12 ਵਜੇ ਬੰਦ ਹੁੰਦਾ।
ਉਹ ਵਾਲਾ ਨਹੀਂ,
ਸਪੀਡ ਅਪ ਗਾਇਜ਼ ਜੀ। ਤੁਰੇ ਫਿਰਦੇ ਫਿਰਦੇ ਇੱਧਰ ਅਸੀਂ ਗਰੋਸਰੀ ਖਰੀਦਣ ਆ ਗਏ।
ਚੀਨੀ ਨਹੀਂ ਪਾਉਣੀ।
ਆਹ ਲੋੜ ਹੀ ਨਹੀਂ ਹੈਗੀ, ਆਹ ਹੀ ਹੁੰਦਾ।
ਥੋੜੇ ਜਿਹੇ ਫਰੂਟ ਲੈ ਲਏ, ਗੋਭੀ ਦਾ ਫੁੱਲ ਲੈ ਲਏ, ਗੋਭੀ ਸਬਜ਼ੀ ਬਣਾਵਾਂਗੇ। ਇੱਕ ਸਟ੍ਰਾਬੇਰੀ ਦਾ ਸ਼ੇਕ ਬਣਾਉਣ ਨੂੰ ਕਹਿੰਦੇ ਸੀਗੀ ਹਰਲੀਨ, ਉਹ ਬਣਾਵਾਂਗੇ ਅੱਜ ਅਸੀਂ।
ਇੱਕ ਦੁੱਧ ਦਾ ਪੈਕਟ ਲਿਆ, ਕਿਉਂਕਿ ਸ਼ੇਕ ਕਾਸੇ ਦਾ ਤਾਂ ਬਣੂਗਾ ਹੀ, ਦੁੱਧ ਦਾ ਹੀ ਬਣੂਗਾ ਸ਼ੇਕ ਤਾਂ। ਰਾਤ ਦੇ 10 ਵੱਜਣ ਵਾਲਾ, ਥੋੜਾ ਥੋੜਾ ਹਨੇਰਾ ਹੋਇਆ ਹਲੇ, ਜਿਵੇਂ ਆਪਣੇ 7 ਵਜੇ ਹੁੰਦਾ ਹੁੰਦਾ ਨਾ, ਉਹ ਹਨੇਰਾ ਹਲੇ।